Ghibli Art ਬਾਰੇ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ, ਕਿਉਂਕਿ ਇਸ ਦਾ ਇਸਤੇਮਾਲ ਸਾਰੇ ਕਰ ਰਹੇ ਨੇ। ਤਾਂ ਉੱਥੇ ਹੀ Chandigarh Police ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰਕੇ ਲੋਕਾਂ ਨੂੰ ਸਲਾਹ ਵੀ ਦਿੱਤੀ ਗਈ ਹੈ, ਕਿਉਂਕਿ ਇਸ ਦੇ ਨਾਲ Ghibli Art ਨਾਲ ਜੁੜੇ ਲੋਕਾਂ ਦੇ ਨਾਲ ਜਿਹੜੇ ਨਵੇਂ-ਨਵੇਂ ਤਰੀਕੇ ਲੱਭੇ ਜਾ ਰਹੇ ਨੇ ਕਿ ਲੋਕਾਂ ਨੂੰ ਕਿਸ ਤਰ੍ਹਾਂ ਠੱਗਿਆ ਜਾਵੇ। ਤੇ ਇਸ ਦੀ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ ਕਿ ਚੰਡੀਗੜ੍ਹ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੇ ਸਟੂਡੀਓ ਜਿਬਲੀ ਦੀ ਕਲਾ ਨਾਲ ਜੁੜੇ ਆਨਲਾਈਨ ਠੱਗੀ ਅਤੇ ਡਾਟਾ ਚੋਰੀ ਬਾਰੇ ਇੱਕ ਮਹੱਤਵਪੂਰਨ ਚੇਤਾਵਨੀ ਦਿੱਤੀ ਆ। ਪੁਲਿਸ ਅਨੁਸਾਰ ਸਾਈਬਰ ਅਪਰਾਧੀ ਸਟੂਡੀਓ ਜਿਬਲੀ ਦੀ ਲੋਕਪ੍ਰਿਯਤਾ ਦਾ ਗਲਤ ਫਾਇਦਾ ਉਠਾ ਰਹੇ ਨੇ ਅਤੇ ਲੋਕਾਂ ਨੂੰ ਠੱਗਣ ਲਈ ਨਵੀਆਂ-ਨਵੀਆਂ ਜਿਹੜੇ ਤਕਨੀਕਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਸਟੂਡੀਓ ਜਿਬਲੀ ਫੈਨਸ ਲਈ ਮੁੱਖ ਸਾਈਬਰ ਖਤਰੇ, ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਮੁੱਖ ਖਤਰੇ ਨੇ। ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਸਾਈਬਰ ਅਪਰਾਧੀ ਲੋਕਾਂ ਨੂੰ ਠੱਗਣ ਲਈ ਨਕਲੀ ਵੈਬਸਾਈਟਾਂ, ਈਮੇਲ ਮੇਲਵੇਅਰ ਭਰੇ ਡਾਊਨਲੋਡ, ਝੂਠੇ ਈਮੇਲ ਅਤੇ ਫਰਜ਼ੀ ਸੋਸ਼ਲ ਮੀਡੀਆ ਪ੍ਰੋਫਾਈਲਾਂ ਵਰਤ ਰਹੇ ਨੇ, ਜਿਸ ਦੇ ਚੱਲਦੇ ਕਿ ਲੋਕਾਂ ਨਾਲ ਵੱਡੀ ਠੱਗੀ ਵੀ ਹੋ ਸਕਦੀ ਹੈ। ਕਈ ਠੱਗ ਜਿਹੜੇ ਆ ਨਕਲੀ ਈ-ਕਾਮਰਸ ਵੈਬਸਾਈਟਾਂ ਜਿਹੜੇ ਬਣਾਉਂਦੇ ਨੇ ਅਤੇ ਕਲੈਕਸ਼ਨ ਆਈਟਮ ਅਤੇ ਆਰਟ ਵਰਕ ਵੇਚਣ ਦਾ ਝੂਠਾ ਦਾਅਵਾ ਵੀ ਕਰ ਰਹੇ ਨੇ। ਲੋਕ ਪੈਸੇ ਦੇਣ ਤੋਂ ਬਾਅਦ ਜਾਂ ਨਕਲੀ ਸਮਾਨ ਮਿਲਦਾ ਹੈ, ਵੈਬਸਾਈਟ ਹੀ ਕਈ ਵਾਰੀ ਤਾਂ ਗਾਇਬ ਹੋ ਜਾਂਦੀ ਹੈ। ਪੁਲਿਸ ਨੇ ਕਿਹਾ ਕਿ ਕਿਸੇ ਵੀ ਵੈਬਸਾਈਟ ਤੋਂ ਖਰੀਦਣ ਤੋਂ ਪਹਿਲਾਂ ਉਸ ਦੀ ਪ੍ਰਮਾਣਿਕਤਾ ਜਿਹੜੀ ਆ ਉਹ ਚੈੱਕ ਕੀਤੀ ਜਾਣੀ ਚਾਹੀਦੀ ਆ। ਅਧਿਕਾਰਿਕ ਹੋਣ ਦਾ ਨਕਲ ਕਰਕੇ ਈਮੇਲ ਭੇਜ ਰਹੇ ਨੇ। ਇਹ ਈਮੇਲ ਅਧਿਕਾਰਿਕ ਅਪਡੇਟ ਜਾਂ ਖਾਸ ਆਫਰ ਦੇ ਨਾਂ ਤੇ ਨੁਕਸਾਨਦੇਹ ਲਿੰਕ ਭੇਜਦੇ ਨੇ, ਜੋ ਕਿ ਖੋਲ੍ਹਣ ਤੇ ਤੁਹਾਡਾ ਡਾਟਾ ਚੋਰੀ ਕਰ ਸਕਦੇ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਠੱਗੀਆਂ ਹੋਣ ਦਾ ਵੀ ਜਿਹੜਾ ਡਰ ਵਾ ਲੋਕਾਂ ਦੇ ਨਾਲ, ਇਸ ਲਈ ਇਹ ਚੇਤਾਵਨੀ ਜਾਰੀ ਕੀਤੀ ਗਈ ਕਿ ਸਾਵਧਾਨ ਰਹੋ ਅਤੇ ਅਲਰਟ ਰਹੋ। ਇਸ ਤਰ੍ਹਾਂ ਦੀ ਕੋਈ ਵੀ ਜਿਹੜਾ ਆਰਟ ਤੁਸੀਂ ਜੇਕਰ ਵਰਤਦੇ ਹੋ ਤਾਂ ਉਸਦਾ ਪੂਰਾ ਧਿਆਨ ਜਿਹੜਾ ਉਹ ਰੱਖਣਾ ਚਾਹੀਦਾ ਹੈ। ਕਈ ਠੱਗ ਜਿਹੜੇ ਆ ਉਹ ਸਟੂਡੀਓ ਜਿਬਲੀ ਥੀਮ ਵਾਲੇ ਫਰਜ਼ੀ ਮੁਕਾਬਲੇ ਅਤੇ ਗਿਆਵੇਜ ਕਰ ਰਹੇ ਨੇ, ਜਿਸ ਦੇ ਵਿੱਚ ਉਪਭੋਗਤਾਵਾਂ ਤੋਂ ਵਿਅਕਤੀਗਤ ਜਾਣਕਾਰੀ ਮੰਗੀ ਜਾਂਦੀ ਹੈ। ਜਾਣਕਾਰੀ ਫਾਈਨੈਂਸ਼ੀਅਲ ਠੱਗੀ ਅਤੇ ਆਈਡੈਂਟੀਟੀ ਥੈਫਟ ਲਈ ਵਰਤੀ ਜਾ ਸਕਦੀ ਹੈ। ਇਸ ਤਰ੍ਹਾਂ ਦੀਆਂ ਠੱਗੀਆਂ ਵੀ ਹੋ ਸਕਦੀਆਂ ਨੇ ਲੋਕਾਂ ਦੇ ਨਾਲ, ਕਿਉਂਕਿ ਆਨਲਾਈਨ Ghibli Art ਜਿਹੜਾ ਵਾ ਇਹ ਬਹੁਤ ਮਸ਼ਹੂਰ ਹੋ ਚੁੱਕਾ, ਹਰ ਕੋਈ ਇਸ ਦਾ ਇਸਤੇਮਾਲ ਕਰ ਰਿਹਾ ਤੇ ਇਸ ਦੇ ਨਾਲ ਕਈ ਠੱਗੀਆਂ ਵੀ ਜਿਹੜੀਆਂ ਲੋਕਾਂ ਦੇ ਨਾਲ ਹੋ ਸਕਦੇ ਨੇ। ਇਸ ਲਈ ਸਾਵਧਾਨੀ ਜਿਹੜੀ ਉਹ ਵਰਤਣੀ ਬਹੁਤ ਜ਼ਰੂਰੀ ਹੈ। Ghibli Art ਬਾਰੇ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ, ਕਿਉਂਕਿ ਇਸ ਦਾ ਇਸਤੇਮਾਲ ਸਾਰੇ ਕਰ ਰਹੇ ਨੇ। ਤਾਂ ਉੱਥੇ ਹੀ Chandigarh Police ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰਕੇ ਲੋਕਾਂ ਨੂੰ ਸਲਾਹ ਵੀ ਦਿੱਤੀ ਗਈ ਹੈ, ਕਿਉਂਕਿ ਇਸ ਦੇ ਨਾਲ Ghibli Art ਨਾਲ ਜੁੜੇ ਲੋਕਾਂ ਦੇ ਨਾਲ ਜਿਹੜੇ ਨਵੇਂ-ਨਵੇਂ ਤਰੀਕੇ ਲੱਭੇ ਜਾ ਰਹੇ ਨੇ ਕਿ ਲੋਕਾਂ ਨੂੰ ਕਿਸ ਤਰ੍ਹਾਂ ਠੱਗਿਆ ਜਾਵੇ। ਤੇ ਇਸ ਦੀ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ ਕਿ ਚੰਡੀਗੜ੍ਹ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੇ ਸਟੂਡੀਓ ਜਿਬਲੀ ਦੀ ਕਲਾ ਨਾਲ ਜੁੜੇ ਆਨਲਾਈਨ ਠੱਗੀ ਅਤੇ ਡਾਟਾ ਚੋਰੀ ਬਾਰੇ ਇੱਕ ਮਹੱਤਵਪੂਰਨ ਚੇਤਾਵਨੀ ਦਿੱਤੀ ਆ। ਪੁਲਿਸ ਅਨੁਸਾਰ ਸਾਈਬਰ ਅਪਰਾਧੀ ਸਟੂਡੀਓ ਜਿਬਲੀ ਦੀ ਲੋਕਪ੍ਰਿਯਤਾ ਦਾ ਗਲਤ ਫਾਇਦਾ ਉਠਾ ਰਹੇ ਨੇ ਅਤੇ ਲੋਕਾਂ ਨੂੰ ਠੱਗਣ ਲਈ ਨਵੀਆਂ-ਨਵੀਆਂ ਜਿਹੜੇ ਤਕਨੀਕਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਸਟੂਡੀਓ ਜਿਬਲੀ ਫੈਨਸ ਲਈ ਮੁੱਖ ਸਾਈਬਰ ਖਤਰੇ, ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਮੁੱਖ ਖਤਰੇ ਨੇ।
ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਸਾਈਬਰ ਅਪਰਾਧੀ ਲੋਕਾਂ ਨੂੰ ਠੱਗਣ ਲਈ ਨਕਲੀ ਵੈਬਸਾਈਟਾਂ, ਈਮੇਲ, ਮੇਲਵੇਅਰ ਭਰੇ ਡਾਊਨਲੋਡ, ਝੂਠੇ ਈਮੇਲ ਅਤੇ ਫਰਜ਼ੀ ਸੋਸ਼ਲ ਮੀਡੀਆ ਪ੍ਰੋਫਾਈਲਾਂ ਵਰਤ ਰਹੇ ਨੇ, ਜਿਸ ਦੇ ਚੱਲਦੇ ਕਿ ਲੋਕਾਂ ਨਾਲ ਵੱਡੀ ਠੱਗੀ ਵੀ ਹੋ ਸਕਦੀ ਹੈ। ਕਈ ਠੱਗ ਜਿਹੜੇ ਆ ਨਕਲੀ ਈ-ਕਾਮਰਸ ਵੈਬਸਾਈਟਾਂ ਜਿਹੜੇ ਬਣਾਉਂਦੇ ਨੇ ਅਤੇ ਕਲੈਕਸ਼ਨ ਆਈਟਮ ਅਤੇ ਆਰਟ ਵਰਕ ਵੇਚਣ ਦਾ ਝੂਠਾ ਦਾਅਵਾ ਵੀ ਕਰ ਰਹੇ ਨੇ। ਲੋਕ ਪੈਸੇ ਦੇਣ ਤੋਂ ਬਾਅਦ ਜਾਂ ਨਕਲੀ ਸਮਾਨ ਮਿਲਦਾ ਹੈ, ਵੈਬਸਾਈਟ ਹੀ ਕਈ ਵਾਰੀ ਤਾਂ ਗਾਇਬ ਹੋ ਜਾਂਦੀ ਹੈ। ਪੁਲਿਸ ਨੇ ਕਿਹਾ ਕਿ ਕਿਸੇ ਵੀ ਵੈਬਸਾਈਟ ਤੋਂ ਖਰੀਦਣ ਤੋਂ ਪਹਿਲਾਂ ਉਸ ਦੀ ਪ੍ਰਮਾਣਿਕਤਾ ਜਿਹੜੀ ਆ ਉਹ ਚੈੱਕ ਕੀਤੀ ਜਾਣੀ ਚਾਹੀਦੀ ਹੈ। ਅਧਿਕਾਰਿਕ ਹੋਣ ਦਾ ਨਕਲ ਕਰਕੇ ਈਮੇਲ ਭੇਜ ਰਹੇ ਨੇ। ਇਹ ਈਮੇਲ ਅਧਿਕਾਰਿਕ ਅਪਡੇਟ ਜਾਂ ਖਾਸ ਆਫਰ ਦੇ ਨਾਂ ਤੇ ਨੁਕਸਾਨਦੇਹ ਲਿੰਕ ਭੇਜਦੇ ਨੇ, ਜੋ ਕਿ ਖੋਲ੍ਹਣ ਤੇ ਤੁਹਾਡਾ ਡਾਟਾ ਚੋਰੀ ਕਰ ਸਕਦੇ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਠੱਗੀਆਂ ਹੋਣ ਦਾ ਵੀ ਜਿਹੜਾ ਡਰ ਵਾ ਲੋਕਾਂ ਦੇ ਨਾਲ, ਇਸ ਲਈ ਇਹ ਚੇਤਾਵਨੀ ਜਾਰੀ ਕੀਤੀ ਗਈ ਕਿ ਸਾਵਧਾਨ ਰਹੋ ਅਤੇ ਅਲਰਟ ਰਹੋ। ਇਸ ਤਰ੍ਹਾਂ ਦੀ ਕੋਈ ਵੀ ਜਿਹੜਾ ਆਰਟ ਤੁਸੀਂ ਜੇਕਰ ਵਰਤਦੇ ਹੋ ਤਾਂ ਉਸਦਾ ਪੂਰਾ ਧਿਆਨ ਜਿਹੜਾ ਉਹ ਰੱਖਣਾ ਚਾਹੀਦਾ ਹੈ। ਕਈ ਠੱਗ ਜਿਹੜੇ ਆ ਉਹ ਸਟੂਡੀਓ ਜਿਬਲੀ ਥੀਮ ਵਾਲੇ ਫਰਜ਼ੀ ਮੁਕਾਬਲੇ ਅਤੇ ਗਿਆਵੇਜ ਕਰ ਰਹੇ ਨੇ, ਜਿਸ ਦੇ ਵਿੱਚ ਉਪਭੋਗਤਾਵਾਂ ਤੋਂ ਵਿਅਕਤੀਗਤ ਜਾਣਕਾਰੀ ਮੰਗੀ ਜਾਂਦੀ ਹੈ। ਜਾਣਕਾਰੀ ਫਾਈਨੈਂਸ਼ੀਅਲ ਠੱਗੀ ਅਤੇ ਆਈਡੈਂਟੀਟੀ ਥੈਫਟ ਲਈ ਵਰਤੀ ਜਾ ਸਕਦੀ ਹੈ। ਇਸ ਤਰ੍ਹਾਂ ਦੀਆਂ ਠੱਗੀਆਂ ਵੀ ਹੋ ਸਕਦੀਆਂ ਨੇ ਲੋਕਾਂ ਦੇ ਨਾਲ, ਕਿਉਂਕਿ ਆਨਲਾਈਨ Ghibli Art ਜਿਹੜਾ ਵਾ ਇਹ ਬਹੁਤ ਮਸ਼ਹੂਰ ਹੋ ਚੁੱਕਾ, ਹਰ ਕੋਈ ਇਸ ਦਾ ਇਸਤੇਮਾਲ ਕਰ ਰਿਹਾ ਤੇ ਇਸ ਦੇ ਨਾਲ ਕਈ ਠੱਗੀਆਂ ਵੀ ਜਿਹੜੀਆਂ ਲੋਕਾਂ ਦੇ ਨਾਲ ਹੋ ਸਕਦੇ ਨੇ। ਇਸ ਲਈ ਸਾਵਧਾਨੀ ਜਿਹੜੀ ਉਹ ਵਰਤਣੀ ਬਹੁਤ ਜ਼ਰੂਰੀ ਹੈ।